ਸਤਿ ਸ੍ਰੀ ਅਕਾਲ ਵੀ ਦੋਸਤੋ, ਆਪਾਂ ਖੜ੍ਹੇ ਹਾਂ ਪਿੰਡ ਡਾਂਗੀਆਂ ਦੇ ਵਿੱਚ। ਡਾਂਗੀਆਂ ਦੇ ਖੇਤ ਆ ਇਹ, ਜਗਰਾਉਂ ਤੋਂ ਤਕਰੀਬਨ 17-18 ਕਿਲੋਮੀਟਰ ਹੈਗਾ। ਤੇ ਜੇ ਆਪਾਂ ਗੱਲ ਕਰ ਲਈਏ ਵੀ ਰਾਮਾ ਬਿਲਾਸਪੁਰ ਕੰਨੀਓਂ ਇੱਧਰੋਂ ਹੋ ਸਕਦਾ 25-30 ਕਿਲੋਮੀਟਰ ਵਾਟ ਹੋਵੇ, ਮੈਨੂੰ ਪੱਕਾ ਨਹੀਂ ਪਤਾ। ਤੇ ਨਹਿਰ ਦੇ ਨਜ਼ਦੀਕ ਆ। ਨਹਿਰ ਦੇ ਨਜ਼ਦੀਕ ਹੋਣ ਦੇ ਕਾਰਨ ਇੱਥੇ ਰੋਜ਼ ਤੇ ਜਿਹੜੇ ਸੂਰ ਆ ਉਹ ਬਹੁਤ ਜ਼ਿਆਦਾ ਰਹਿੰਦੇ ਆ। ਤੇ ਸੂਰਾਂ ਦੀ ਹੁਣ ਤੁਹਾਨੂੰ ਦਿਖਾਉਣੇ ਆ ਵੀ ਕਿਸਾਨੀਆਂ ਨੂੰ, ਜਿਹੜਾ ਕਿਸਾਨ ਭਰਾ ਵਾ ਉਹਨਾਂ ਦਾ ਨੁਕਸਾਨ ਸੂਰ ਕਿੰਨਾ ਕੁ ਕਰਦੇ ਆ। ਇਹ ਜਿਹੜੀ ਆਹ ਚੀਜ਼ ਆ, ਹੁਣ ਇਹ ਸੂਰਾਂ ਨੇ ਮਤਲਬ ਆਹ ਪੱਟ ਤੇ ਜੀ ਆਲੂ, ਹੁਣ ਇਸ ਤਰੀਕੇ ਦੇ ਨਾਲ ਖੋਰ ਪਾ ਕੇ ਨਾ ਪੂਰਾ। ਤੇ ਹੁਣ ਇਹ ਕਿਸਾਨ ਭਰਾਵਾਂ ਦਾ ਜਾਣੀ ਦੀ ਇਸ ਤਰੀਕੇ ਨਾਲ ਨੁਕਸਾਨ ਹੁੰਦਾ ਵਾ। ਫਿਰ ਇਹਨਾਂ ਨੇ ਇੱਕ ਤਕਨੀਕ ਕੱਢੀ, ਕਿਸਾਨ ਭਰਾਵਾਂ ਨੇ ਇੱਕ ਤਕਨੀਕ ਕੱਢੀ ਆ ਵੀ ਉਹ ਤੁਹਾਨੂੰ ਦਿਖਾਉਣ ਲੱਗੇ ਆ। ਇਹ ਆਲੂਆਂ ਦੇ ਆਲੇ ਦੁਆਲੇ ਤਾਰ ਲੱਗੀ ਆ, ਜਿਹਨੂੰ ਆਪਾਂ ਝਟਕਾ ਤਾਰ ਕਹਿੰਦੇ ਆ। ਝਟਕਾ ਤਾਰ ਬਹੁਤ ਵਧੀਆ ਕਿਸਾਨ ਦੇ ਹੱਕ ਦੇ ਕੰਮ ਦੀ ਚੀਜ਼ ਆ। ਕਿਉਂ? ਜਦੋਂ ਉਹਨੂੰ ਫਿਰ ਇੱਕ ਅਰਥ ਮਿਲ ਜਾਂਦਾ। ਬੈਂਟਰੀ ਵਾਲਾ ਜਿਹੜਾ ਬੈਂਟਰਾ ਵਾ, 24 ਵੋਲਟ ਬੈਂਟਰਾ ਆਉਂਦਾ ਵਾ, ਤਾਂ ਉਹਨੂੰ ਇੱਕ ਸਾਈਡ 'ਤੇ ਲਾ ਕੇ ਫਿਰ ਇਸ ਤਰੀਕੇ ਨਾਲ ਜਿਹੜੀ ਤਾਰ ਆ ਉਹ ਪਾਈ ਜਾਂਦੀ ਆ। ਤੇ ਆਹ ਚੀਜ਼ ਆ ਜਿਹੜੀ ਕੋਈ ਬਾਹਲੀ ਖਰਚੇ ਵਾਲੀ ਚੀਜ਼ ਨਹੀਂ ਹੈਗੀ। ਜੇ ਆਪਾਂ ਮੰਨੀਏ ਵੀ ਬਹੁਤਾ ਖਰਚਾ ਨਹੀਂ ਹੈ, ਪਰ ਨੁਕਸਾਨ ਹੋਣ ਤੋਂ ਬਚਤ ਬਹੁਤ ਆ। ਕਿਉਂ? ਜਦੋਂ ਹੁਣ ਇਹਦੇ ਥੱਲੇ ਦੀ ਸੂਰ ਲੰਘੂਗਾ ਤਾਂ ਉਹਨੂੰ ਅਰਥ ਮਿਲੂਗਾ, ਥੱਲਿਓਂ ਅਰਥ ਮਿਲੂਗਾ ਤੇ ਉੱਪਰੋਂ ਜਿਹੜਾ ਇਹ ਝਟਕਾ ਢੂਈ ਨਾਲ ਲੱਗ ਗਿਆ ਜਦੋਂ, ਤਾਂ ਉਹ ਸੂਰ ਨੂੰ ਝਟਕਾ ਇੰਨਾ ਕੁ ਵੱਜੂ, ਉਹ ਐਂਟਰ ਨਹੀਂ ਕਰੂਗਾ, ਉਹ ਵਾਪਸ ਮੁੜੂਗਾ, ਗਾਂਹ ਨੂੰ ਨਹੀਂ ਵਧੂਗਾ। ਇਸ ਕਾਰਨ ਕਿਸਾਨ ਭਰਾਵਾਂ ਨੇ ਜੇ ਕਿਸੇ ਨੇ ਲਵਾਉਣਾ ਹੋਵੇ, ਉਹ ਵੀ ਉਹਨਾਂ ਨਾਲ ਆਪਾਂ ਗੱਲ ਕਰਾਂਗੇ ਭਰਾਵਾਂ ਨਾਲ, ਉਹ ਫਿਰ ਗਾਂਹ ਵਾਲੀ ਵੀਡੀਓ ਦੇ ਵਿੱਚ ਪਾ ਕੇ ਤੁਹਾਨੂੰ ਦੱਸਾਂਗੇ। ਅੱਜ ਆਪਾਂ ਇੰਨੀ ਕੁ ਤੁਹਾਨੂੰ ਇੱਕ ਦਿਖਾਉਣੀ ਸੀ ਵੀ ਇਹ ਕਿਸਾਨ ਭਰਾਵਾਂ ਦੇ ਹੱਕ ਦੇ ਕੰਮ ਦੀ ਚੀਜ਼ ਆ, ਤਾਂ ਜ਼ਰੂਰ ਜਾਣੀ ਦੀ ਇਸ ਚੀਜ਼ ਦਾ ਧਿਆਨ ਰੱਖਣ। ਹੋਰ ਵੀ ਤੁਹਾਨੂੰ ਇਹੋ ਜਿਹੀਆਂ ਜਿਹੜੀਆਂ ਵੀਡੀਓ ਆ ਇਸ ਚੈਨਲ 'ਤੇ ਬਹੁਤ ਮਿਲਣਗੀਆਂ। ਸਬਸਕ੍ਰਾਈਬਰ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਬਾਈ। ਧੰਨਵਾਦ ਜੀ।